ਸਤਿ ਸ਼੍ਰੀ ਅਕਾਲ ਜੀ। ਅੱਜ ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਹੈ ਕਿ ਅੱਜ ਮੈਂ ਦੇਖ ਰਿਹਾ ਸੀ ਕਿ ਜਿਹੜੇ ਇੱਥੇ ਸੈਲੋ ਬਣੇ ਹੋਏ ਨੇ, ਗਡਾਊਨ ਬਣੇ ਹੋਏ ਨੇ, ਜਿਵੇਂ ਕਿ ਡਗਰੂ ਬਣਿਆ ਹੋਇਆ ਅਡਾਨੀਆਂ ਦਾ ਬਹੁਤ ਵੱਡਾ, ਤਾਂ ਉਹਦੇ ਵਿੱਚ ਦੇਖਣ 'ਚ ਆਇਆ ਕਿ ਜਿਹੜੇ ਆਪਣੇ ਕਿਸਾਨ ਭਰਾ ਨੇ ਉਹ ਜਿਹੜੀ ਕਣਕ ਆ ਉੱਥੇ ਵੇਚ ਰਹੇ ਆ। ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਰੂਸ ਤੇ ਜਿਹੜਾ ਯੂਕਰੇਨ ਦਾ ਯੁੱਧ ਹੈ, ਉਹ ਯੁੱਧ ਦੇ ਕਾਰਨ ਕਣਕ ਦਾ ਰੇਟ ਆ ਜਿਹੜਾ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਵਧਿਆ ਹੋਇਆ। ਜੇ ਆਪਾਂ ਜਿਹੜੀ ਕਾਂਡਲਾ ਪੋਰਟ ਆ, ਕਾਂਡਲਾ ਬੰਦਰਗਾਹ, ਉੱਥੇ ਪੈਂਤੀ ਸੌ ਰੁਪਏ ਦਾ ਰੇਟ ਆ, ਕਿਉਂਕਿ ਤੀਹ ਫੀਸਦੀ ਕਣਕ ਹੈ ਜਿਹੜੀ ਦੁਨੀਆ ਦੀ, ਉਹ ਦੋਨੇ ਇਹ ਮੁਲਕ ਆ ਜਿਹੜੇ ਪੈਦਾ ਕਰਦੇ ਸੀ। ਇਸ ਕਰਕੇ ਵੀ ਜਿਹੜਾ ਰੇਟ ਆ ਬਹੁਤ ਜ਼ਿਆਦਾ ਦੁਨੀਆ ਦੇ ਵਿੱਚ ਮੰਗ ਆ ਜਿਹੜੀ ਉਹ ਵੱਧ ਗਈ ਅਤੇ ਜਿਹਦੇ ਕਰਕੇ ਰੇਟ ਬਹੁਤ ਜ਼ਿਆਦਾ ਵੱਧ ਗਿਆ। ਤਾਂ ਰੇਟ ਵਧਣ ਦੇ ਕਾਰਨ ਜਿਹੜੇ ਆਪਣੇ ਕਿਸਾਨ ਭਰਾ, ਉਹ ਮੈਨੂੰ ਲੱਗਦਾ ਕਿ ਉੱਥੇ ਜਿਹੜੀ ਕਣਕ ਆ ਉਹ ਲੈ ਕੇ ਜਾਣ ਲੱਗ ਗਏ। ਅਤੇ ਮੈਂ ਅੱਜ ਦੇਖ ਰਿਹਾ ਸੀ ਕਿ ਕਿਵੇਂ ਉੱਥੇ ਜਿਹੜੇ ਲੱਗੇ ਹੋਏ ਮੁਲਾਜ਼ਮ ਨੇ ਉਹ ਮਠਿਆਈਆਂ ਵੰਡ ਰਹੇ ਨੇ, ਕਿਸਾਨਾਂ ਨੂੰ ਵੀ ਖਵਾ ਰਹੇ ਨੇ, ਆਪ ਵੀ ਵੰਡ ਰਹੇ ਨੇ ਕਿ ਬਹੁਤ ਵੱਡੀ ਪੱਧਰ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਕਣਕ ਜਿਹੜੀ ਵਿਕਣ ਆ ਰਹੀ ਆ। ਯਾਰ ਮੈਂ ਤੁਹਾਡੇ ਨਾਲ ਇੱਕੋ ਮੈਨੂੰ ਇਸ ਗੱਲ ਦਾ ਗਿਲਾ, ਆਪਾਂ ਸਾਲ ਭਰ ਬੈਠੇ ਰਹੇ ਹਾਂ ਦਿੱਲੀ ਦੀਆਂ ਸੜਕਾਂ 'ਤੇ, ਸਾਢੇ ਸੱਤ ਸੌ ਦੇ ਕਰੀਬ ਜਿਹੜੀਆਂ ਆਪਣੀਆਂ ਜਾਨਾਂ ਉਹ ਲੋਕਾਂ ਦੀਆਂ ਚਲੀਆਂ ਗਈਆਂ, ਕਿੰਨਾ ਸਰਮਾਇਆ ਆਪਣਾ ਲੱਗਿਆ, ਕਿੰਨਾ ਸਮਾਂ ਆਪਣਾ ਬਰਬਾਦ ਹੋਇਆ, ਕਿੰਨੀਆਂ ਦੁੱਖ ਤਕਲੀਫਾਂ ਆਪਣੇ ਲੋਕਾਂ ਨੇ ਝੱਲੀਆਂ, ਕਿਵੇਂ ਜਲੀਲ ਕੀਤਾ ਗਿਆ ਆਪਾਂ ਨੂੰ ਇਸ ਸਰਕਾਰ ਦੁਆਰਾ। ਆਹੀ ਤਾਂ ਮਸਲਾ ਸੀ, ਆਹੀ ਤਾਂ ਉਹ ਚਾਹੁੰਦੇ ਸੀ ਕਿ ਲੋਕ ਕਿਵੇਂ ਸਾਡੀ ਚਾਟ 'ਚ ਆਉਂਦੇ ਆ, ਕਿਵੇਂ ਸਾਡੀ ਚਾਲ, ਕਿਵੇਂ ਸਾਡੇ ਜਾਲ 'ਚ ਫਸਦੇ ਨੇ ਲੋਕ। ਇਸੇ ਕਰਕੇ ਤਾਂ ਯਾਰ ਲੋਕ ਉਹਨਾਂ ਨੇ ਇਹ ਸਾਰਾ ਜਿਹੜਾ ਇਹ ਤਾਣਾ ਬਾਣਾ ਬੁਣਿਆ ਸੀ ਕਿ ਇੱਕ ਵਾਰੀ ਤੁਹਾਡੀਆਂ ਜਿਹੜੀਆਂ ਸਰਕਾਰੀ ਮੰਡੀਆਂ ਨੇ ਉਹਨਾਂ ਨੂੰ ਖਤਮ ਕਰਕੇ ਪ੍ਰਾਈਵੇਟ ਮੰਡੀਆਂ ਦੇ ਵੱਲੀ ਤੁਹਾਨੂੰ ਖਿੱਚਣਾ। ਹੁਣ ਜੇ ਉੱਥੇ ਮੰਨ ਲਓ ਯਾਰ ਵੱਧ ਤੋਂ ਵੱਧ ਤੁਹਾਨੂੰ ਸੌ, ਦੋ ਸੌ, ਮੈਂ ਕਹਿੰਦਾ ਯਾਰ ਪੰਜ ਸੌ ਰੁਪਈਆ, ਮੈਂ ਕਹਿੰਦਾ ਹਜ਼ਾਰ ਰੁਪਈਆ ਵੀ ਕੁਆਂਟਲ ਮਗਰ ਵੱਧ ਦੇ ਦੇਣਗੇ ਯਾਰ, ਫਿਰ ਕੀ ਹੋ ਜਾਊਗਾ? ਐਡੇ ਕਿਰਤ ਘਣ ਨਾ ਬਣੋ ਯਾਰ, ਐਡੇ ਐਡੀ ਲਾਹਨਤ ਨਾ ਖੱਟੋ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਕਿਵੇਂ ਕਿਵੇਂ ਸਾਨੂੰ ਮਾਰਿਆ ਜਾਣਾ। ਹਿਮਾਚਲ ਦੇ ਵਿੱਚ ਹਿਮਾਚਲ ਦੇ ਵਿੱਚ ਜਦੋਂ ਜਿਵੇਂ ਹੁਣ ਅਡਾਨੀ ਹੁਣ ਆਪਣੀ ਕਣਕ ਖਰੀਦਣੀ ਸ਼ੁਰੂ ਕਰਤੀ, ਐਂ ਹਿਮਾਚਲ ਦੇ ਵਿੱਚ ਅਡਾਨੀ ਕਦੇ ਸੇਬ ਖਰੀਦਣ ਗਿਆ ਸੀ, ਉੱਥੇ ਸੇਬ ਦਾ ਉਦੋਂ ਰੇਟ ਸੀਗਾ ਅਠਾਰਾਂ ਜਾਂ ਸਤਾਰਾਂ ਰੁਪਈਏ। ਇਹਨੇ ਜਾ ਕੇ ਯਕਦਮ ਭਾਅ ਚੱਕਤਾ, ਪੱਚੀ ਰੁਪਈਏ ਖਰੀਦਣਾ ਸ਼ੁਰੂ ਕਰਤਾ।
ਤਾਂ ਉੱਥੋਂ ਲੋਕਾਂ ਨੇ ਸਰਕਾਰੀ ਮੰਡੀਆਂ ਦਾ ਜਾਂ ਜਿਹੜੇ ਉੱਥੋਂ ਦੇ ਛੋਟੇ ਮੋਟੇ ਵਪਾਰੀ ਸੀ ਉਹਨਾਂ ਦਾ ਖਹਿੜਾ ਛੱਡ ਕੇ ਅਡਾਨੀ ਕੋਲੇ ਆਪਣਾ ਸੇਬ ਵੇਚਣਾ ਸ਼ੁਰੂ ਕਰਤਾ। ਕਿਉਂ? ਭਾਅ ਵੱਧ ਮਿਲਣ ਲੱਗ ਗਿਆ, ਕਿੱਲੋ ਮਗਰ ਸੱਤ ਅੱਠ ਰੁਪਈਏ ਜ਼ਿਆਦਾ ਮਿਲਣ ਲੱਗ ਗਏ, ਲੋਕਾਂ ਨੂੰ ਲਾਲਚ ਹੁੰਦਾ। ਹੌਲੀ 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 ਦੋ ਤਿੰਨ ਸਾਲ ਉਹਨੇ ਇਹੀ ਭਾਅ ਇਹੀ ਰੇਟ ਰੱਖਿਆ। ਜਦੋਂ ਉੱਥੋਂ ਸਰਕਾਰੀ ਖਰੀਦ ਬੰਦ ਹੋ ਗਈ, ਉੱਥੋਂ ਦੇ ਜਿਹੜੇ ਲੋਕਲ ਪ੍ਰਾਈਵੇਟ ਜਿਹੜੇ ਛੋਟੇ ਮੋਟੇ ਵਪਾਰੀ ਸੀਗੇ ਉਹ ਖਤਮ ਹੋ ਗਏ। ਅਡਾਨੀ ਵਰਗਿਆਂ ਨੇ ਦੇਖਿਆ ਵੀ ਹੁਣ ਹੁਣ ਹੋਰ ਕੋਈ ਗਾਹਕ ਇੱਥੇ ਰਿਹਾ ਨਹੀਂ, ਕੋਈ ਖਰੀਦਦਾਰ ਰਿਹਾ ਨਹੀਂ, ਤਾਂ ਉਹਨਾਂ ਨੇ ਚੱਕ ਕੇ ਉਹੀ ਸੇਬ ਬਾਰਾਂ ਤੇਰਾਂ ਰੁਪਈਏ ਲੈਣ ਲੱਗ ਗਏ। ਫਿਰ ਉਹ ਫੜੇ ਕਾਂ ਨੂੰ ਝਾਕਣ, ਜਿਹੜੇ ਉੱਥੇ ਖੇਤੀ ਵਾਲੇ ਸੀਗੇ, ਕਾਸ਼ਤਕਾਰ ਸੀਗੇ, ਸੇਬ ਦਾ ਸੇਬ ਦੀ ਕਾਸ਼ਤ ਕਰਦੇ ਸੀ, ਖੇਤੀ ਕਰਦੇ ਸੀ, ਵੀ ਆਹ ਕੀ ਹੋ ਗਿਆ। ਫਿਰ ਮਜਬੂਰੀ ਬਣ ਗਈ, ਫਿਰ ਜਾਣ ਤਾਂ ਜਾਣ ਕਿੱਧਰ, ਮਜਬੂਰੀ ਬਸ ਉਹਨਾਂ ਨੂੰ ਉਹੀ ਸੇਬ ਬਾਰਾਂ ਜਾਂ ਤੇਰਾਂ ਰੁਪਈਏ ਅੱਜ ਵੇਚਣਾ ਪੈ ਰਿਹਾ। ਸਾਡੇ ਨਾਲ ਵੀ ਇਹੀ ਹੋਣਾ ਯਾਰ। ਅਕਲ ਨੂੰ ਮੇਰਾ ਵੀਰ ਹੱਥ ਮਾਰੋ ਯਾਰ। ਇਸ ਕਰਕੇ ਬਾਈ ਇਹੀ ਆਪਾਂ ਪਿੱਟਦੇ ਰਹੇ। ਰੌਲਾ ਤਾਂ ਇਹੀ ਹੈ ਕਿ ਕਿਵੇਂ ਉਹਨਾਂ ਨੇ ਸਾਡੇ ਪ੍ਰਾਈਵੇਟ ਪਲੇਅਰ, ਪ੍ਰਾਈਵੇਟ ਜਿਹੜੇ ਵਪਾਰੀ ਹੈ, ਕਾਰਪੋਰੇਟ ਜਿਹੜੇ ਘਰਾਣੇ ਆ, ਕਿਵੇਂ ਉਹਨਾਂ ਨੂੰ ਸਾਡੇ ਇੱਥੇ ਲਿਆ ਕੇ ਉਹਨਾਂ ਨੇ ਵਾੜਨਾ ਅਤੇ ਕਿਵੇਂ ਸਾਡੀ ਸਰਕਾਰੀ ਖਰੀਦ, ਸਰਕਾਰੀ ਮੰਡੀਆਂ, ਇਹ ਸਾਰੇ ਨੂੰ ਖਤਮ ਕਰਕੇ ਸਾਰਾ ਕਾਰੋਬਾਰ ਆਪਣੇ ਹੱਥਾਂ 'ਚ ਲੈਣਾ। ਹੁਣ ਤੁਸੀਂ ਗੱਲ ਹੋਰ ਖਿਆਲ ਰੱਖਿਓ, ਦੇਖੋ ਦੁਨੀਆ ਦਾ ਆਪਾਂ ਸਾਰਿਆਂ ਨੇ ਗੱਲ ਹੋਰ ਧਿਆਨ ਦਿਓ, ਕਰੋਨਾ ਦੇ ਵਿੱਚ ਇੱਕ ਭਿਆਨਕ ਮਹਾਂਮਾਰੀ ਆਈ, ਉਸ ਉਹਦੇ ਵਿੱਚ ਆਈ ਜਾਂ ਲਿਆਂਦੀ ਗਈ, ਉਹਦੇ ਵਿੱਚ ਦੁਨੀਆ ਦਾ ਸਾਰਾ ਕਾਰੋਬਾਰ ਤਬਾਹ ਹੋ ਗਿਆ, ਸਾਰੇ ਕਾਰੋਬਾਰ ਫੇਲ ਹੋ ਗਏ। ਪਰ ਜਿਹੜਾ ਜਿਹੜਾ ਕਾਰੋਬਾਰ ਅਨਾਜ ਦਾ ਕੰਮ, ਇਹ ਇਹ ਤਬਾਹ ਨਹੀਂ ਹੁੰਦਾ, ਕਿਉਂਕਿ ਰੋਟੀ ਹਰ ਇੱਕ ਢਿੱਡ ਨੇ ਖਾਣੀ ਹੁੰਦੀ ਹੈ। ਇਸ ਕਰਕੇ ਇਹਨਾਂ ਦੀ ਅੱਖ ਜ਼ਮੀਨਾਂ 'ਤੇ ਆ। ਹੁਣ ਤੁਸੀਂ ਦੇਖਿਓ, ਮੈਂ ਪਹਿਲਾਂ ਵੀ ਬਹੁਤ ਵਾਰੀ ਉਦਾਹਰਨ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਮਾੜੀਆਂ ਜਿਹੀਆਂ ਦਿਮਾਗ ਖੋਲ੍ਹ ਕੇ ਸੁਣ ਲਿਆ ਕਰੋ, ਦਿਮਾਗ 'ਚ ਬਿਠਾ ਲਿਆ ਕਰੋ। ਸੁਣੀ ਇੱਕ ਕੰਨੋਂ ਦੂਜੇ ਪਾਸੇ ਕੱਢਤੀ ਜਾਂ ਥੱਲੇ ਲਿਖਤਾ ਬਾਈ ਠੀਕ ਹੈ, ਗੱਲ ਤਾਂ ਤੇਰੀ ਸਹੀ ਹੈ, ਆਪਣੇ ਲੋਕ ਨਹੀਂ ਮੰਨਦੇ, ਇੰਨੀਆਂ ਗੱਲਾਂ ਲਿਖਣ ਨਾਲ ਹੀ ਮੇਰੀ ਗੱਲ 'ਤੇ ਗੌਰ ਕਰਿਓ ਕਿ ਦੁਨੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਯਾਦ ਰੱਖਿਓ, ਬਾਹਲਾ ਸਮਾਂ ਨਹੀਂ, ਅੱਜ ਤੋਂ ਦਸਾਂ ਸਾਲਾਂ ਨੂੰ, ਵੱਧ ਹੱਦ ਪੰਦਰਾਂ ਸਾਲਾਂ ਨੂੰ ਦੁਨੀਆ ਦੇ ਵਿੱਚ ਉਹ ਕੌਮ, ਉਹ ਖਿੱਤਾ, ਉਹ ਧਰਤੀ ਦੇ ਲੋਕਾਂ ਨੇ ਜਿਉਂਦੇ ਰਹਿਣਾ ਜਿਹਦੇ ਕੋਲੇ ਉਪਜਾਊ ਜ਼ਮੀਨ ਹੋਊ ਅਤੇ ਨਾਲ ਪਾਣੀ ਹੋਊਗਾ। ਸਾਡੇ ਦੋਨਾਂ ਇਹਨਾਂ ਚੀਜ਼ਾਂ ਦੇ ਉੱਤੇ, ਪਹਿਲੀ ਗੱਲ ਤਾਂ ਪਾਣੀ ਤਾਂ ਅਸੀਂ ਮੁਕਾ ਹੀ ਰਹੇ ਹਾਂ, ਮੁੱਕ ਹੀ ਰਿਹਾ, ਪੱਤਣ ਵਾਲਾ ਅਸੀਂ ਮੁਕਾ ਰਹੇ ਹਾਂ, ਦਰਿਆਵਾਂ ਵਾਲਾ ਸਾਡਾ ਪਲੀਤ ਹੋਈ ਜਾਂਦਾ, ਜਾਂ ਇਹ ਖੋਹ ਲੈਣਗੇ। ਨਹੀਂ ਫਿਰ ਇਹ ਸਾਡੀਆਂ ਜ਼ਮੀਨਾਂ ਖਰੀਦ ਕੇ, ਯਾਦ ਰੱਖਿਓ, ਖੋਹ ਕੇ ਆਹੀ ਤਰੀਕੇ ਨਾਲ ਖੋਹਣਗੇ। ਜਦੋਂ ਅਖੀਰ ਸਾਡੇ ਸਾਡੇ ਕੋਲੇ ਸਾਰੀ ਸਰਕਾਰੀ ਖਰੀਦ ਖਤਮ ਹੋ ਗਈ, ਸਾਡੀ ਕਣਕ ਇਹਨਾਂ ਨੇ ਪੰਜ ਸੌ ਰੁਪਈਏ ਵੀ ਨਹੀਂ ਲੈਣੀ, ਫਿਰ ਜਾ ਕੇ ਕਿਤੇ ਅਸੀਂ ਕਹਾਂਗੇ ਵੀ ਚੱਕੋ ਯਾਰ, ਸਾਡੇ ਕੋਲ ਤਾਂ ਹੁਣ ਖੇਤੀ ਵੱਸ ਦਾ ਰੋਗ ਨਹੀਂ, ਤੁਸੀਂ ਹੀ ਸਾਂਭ ਲਓ ਸਾਡੀਆਂ ਜ਼ਮੀਨਾਂ। ਫਿਰ ਉਹੀ ਜ਼ਮੀਨਾਂ ਦੇ ਉੱਤੇ ਇਹ ਕਾਸ਼ਤ ਕਰਨਗੇ, ਖੇਤੀ ਕਰਨਗੇ, ਅਤੇ ਉਹੀ ਦਰਿਆਵਾਂ ਦਾ ਪਾਣੀ ਜਿਹੜਾ ਹੁਣ ਹਿਮਾਚਲ ਤੋਂ ਮੋੜ ਕੇ ਕੋਈ ਦਿੱਲੀ ਵੱਲ ਨੂੰ ਲੈ ਚੱਲੇ, ਕਿਤੇ ਹੋਰ ਵੱਲ ਨੂੰ ਲੈ ਚੱਲੇ, ਤਾਂ ਇਸ ਕਰਕੇ ਉਦੋਂ ਬਾਅਦ ਫਿਰ ਸਾਨੂੰ ਇਹਨਾਂ ਨੇ ਮੁਜ਼ਾਹਰੇ ਬਣਾ ਕੇ ਰੱਖਣਾ, ਸਾਨੂੰ ਦਿਹਾੜੀਦਾਰ ਬਣਾ ਕੇ ਰੱਖਣਾ, ਸਾਨੂੰ ਮਜ਼ਦੂਰ ਬਣਾ ਕੇ ਰੱਖਣਾ। ਆਪਣੀਆਂ ਜ਼ਮੀਨਾਂ ਦੇ ਉੱਤੇ ਅਸੀਂ ਦਿਹਾੜੀ ਕਰਦੇ ਹੋਇਆ ਕਰਾਂਗੇ, ਗੱਲ ਯਾਦ ਰੱਖਿਓ, ਕਿਉਂਕਿ ਆਉਣ ਵਾਲੇ ਸਮੇਂ ਦੀ ਬਹੁਤ ਲੰਮੇ ਸਮੇਂ ਦੀ ਪਲੈਨਿੰਗ ਹੈ, ਇਹਨਾਂ ਦੀ ਨੀਤੀ ਆ ਕਿ ਕਿਵੇਂ ਸਿੱਧੇ ਤਾਂ ਇਹ ਲੋਕ ਸਾਨੂੰ ਜ਼ਮੀਨਾਂ ਦਿੰਦੇ ਨਹੀਂ। ਆਪਾਂ ਦੇਖਦੇ ਹਾਂ ਕਿ ਅੱਜ ਵੱਟਾਂ ਪਿੱਛੇ ਲੋਕ ਬੰਦਾ ਮਾਰ ਦਿੰਦੇ ਆ, ਮਾੜਾ ਮੋਟਾ ਜ਼ਮੀਨ ਦਾ ਰੌਲਾ ਹੁੰਦਾ, ਉੱਥੇ ਬੰਦਾ ਬੰਦੇ ਨੂੰ ਮਾਰ ਦਿੰਦਾ। ਤਾਂ ਇਸ ਕਰਕੇ ਯਾਰ ਅਕਲ ਨੂੰ ਹੱਥ ਮਾਰੋ, ਇਹਨਾਂ ਇਹਨਾਂ ਚਾਲਾਂ 'ਚ ਨਾ ਫਸੋ। ਸੋ ਅੱਜ ਅੱਜ ਮੈਂ ਇਹ ਵੀ ਦੇਖਦਾ, ਜਦੋਂ ਅੱਜ ਫਿਰ ਮੈਂ ਇਹ ਗੱਲਾਂ ਬਾਤਾਂ ਦੇਖਦਾ ਨਾ, ਤਾਂ ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਯਾਰ ਅਸੀਂ ਅੰਗਰੇਜ਼ਾਂ ਦੇ ਗੁਲਾਮ ਕਿਉਂ ਰਹੇ ਜਾਂ ਅੰਗਰੇਜ਼ਾਂ ਦੇ ਗੁਲਾਮ ਕਿਉਂ ਹੋ ਗਏ, ਅਸੀਂ ਮੁਗਲਾਂ ਦੇ ਗੁਲਾਮ ਕਿਉਂ ਹੋ ਗਏ? ਐਡੀ ਮਾਰਸ਼ਲ ਕੌਮ, ਲੜਨ ਵਾਲੀ ਕੌਮ, ਦਲੇਰ ਕੌਮ ਕਿਉਂ ਗੁਲਾਮ ਹੋ ਗਈ? ਅੱਜ ਪਤਾ ਲੱਗਦਾ ਹੈ ਕਿ ਅਸੀਂ ਪਹਿਲਾਂ ਵੀ ਇਸ ਤਰ੍ਹਾਂ ਹੀ ਮੈਨੂੰ ਲੱਗਦਾ ਕਿ ਆਪਦੇ ਹਿੱਤਾਂ ਨੂੰ ਅੱਗੇ ਤਰਜੀਹ ਦਿੰਦੇ ਹੋਵਾਂਗੇ। ਸਾਰੇ ਨਹੀਂ ਮੈਂ ਕਹਿੰਦਾ, ਲੜਨ ਵਾਲੇ ਜੁਝਾਰੂ ਵੀ ਸਾਡੇ 'ਚ ਬੜੇ ਹੋਏ ਨੇ, ਪਰ ਬਹੁਤ ਲੋਕ ਇਹੋ ਜਿਹੇ ਹੋਣਗੇ ਜਿਹੜੇ ਕਿਸੇ ਲਾਲਚਾਂ ਦੇ ਵੱਸ ਪੈ ਕੇ ਆਪਦਿਆਂ ਨਾਲ ਹੀ ਗੱਦਾਰੀ ਕਰਦੀ ਕੀਤੀ ਹੋਣੀ ਹੈ, ਤਾਂ ਕਰਕੇ ਸਾਡੇ ਰਾਜ ਭਾਗ ਵੀ ਗਏ। ਅਸੀਂ ਗੁਲਾਮੀ ਦਾ ਜੂਲਾ ਵੀ ਲਗਾਤਾਰ ਉਣੰਜਾ ਤੋਂ ਬਾਅਦ ਸਾਡੇ ਗਲ 'ਚ ਪਿਆ ਹੋਇਆ। ਉਹ ਅਸੀਂ ਅੱਜ ਵੀ ਉਹੀ ਸਾਡੇ ਗੁਲਾਮੀ ਜਿਹੜੀ ਮਾਨਸਿਕਤਾ ਸਾਡੀ ਬਣੀ ਹੋਈ ਹੈ ਉਹੀ ਹੈ। ਇਹ ਬਦਲਦੇ ਨੇ ਹੌਲੀ ਹੌਲੀ, ਬਸ ਇਹਨਾਂ ਦੇ ਚਿਹਰੇ ਬਦਲੀ ਜਾਂਦੇ ਆ, ਕਦੇ ਅੰਗਰੇਜ਼ ਆ ਗਏ, ਕਦੇ ਮੁਗਲ ਆ ਗਏ, ਹੁਣ ਇਹ ਆ ਗਏ, ਪਰ ਸਾਡੇ ਜ਼ਿਹਨੀਅਤ ਦੇ ਵਿੱਚ, ਸਾਡੇ ਦਿਮਾਗ ਦੇ ਵਿੱਚ, ਸਾਡੀ ਮਾਨਸਿਕਤਾ ਦੇ ਵਿੱਚ ਉਹੀ ਗੁਲਾਮੀ ਇੰਨਾ ਘਰ ਕਰ ਗਈ। ਤਾਂ ਮੈਨੂੰ ਲੱਗਦਾ ਕਿ ਸਾਡੇ ਉਸ ਸਮੇਂ ਦੇ ਲੋਕਾਂ ਦੇ ਹਾਲਾਤ ਵੀ ਇਹੀ ਰਹੇ ਹੋਣੇ ਆ, ਜਿਹਦੇ ਕਰਕੇ ਸਾਡੇ ਲੋਕ ਉਹਨਾਂ ਲੋਕਾਂ ਦੇ ਵੀ ਗੁਲਾਮ ਹੋ ਗਏ। ਅੱਜ ਵੀ ਅਸੀਂ ਯਾਰ ਕਿੰਨਾ ਮੱਥਾ ਮਾਰਿਆ ਉੱਥੇ, ਕਿੰਨੀਆਂ ਸਟੇਜਾਂ ਤੋਂ ਇਹ ਪ੍ਰਚਾਰ ਕੀਤਾ ਗਿਆ, ਬੋਲਿਆ ਗਿਆ ਲਗਾਤਾਰ ਵੀ ਉਹ ਚਾਲ 'ਚ ਨਹੀਂ ਫਸਣਾ, ਝਾਂਸੇ 'ਚ ਨਹੀਂ ਆਉਣਾ, ਇਹ ਜਾਲ ਵਿਛਾਉਣਗੇ, ਦੇਖਿਓ, ਬਚ ਕੇ ਰਹੋ। ਕੋਈ ਪਰਵਾਹ ਨਹੀਂ ਯਾਰ, ਸੌ ਦੋ ਸੌ ਰੁਪਏ ਪਿੱਛੇ, ਹੁਣ ਸੌ ਦੋ ਸੌ ਰੁਪਏ ਪਿੱਛੇ ਤੁਰੇ ਫਿਰਦੇ ਹਾਂ। ਫਿਰ ਇਹੀ ਜ਼ਮੀਨਾਂ ਤੁਹਾਡੇ ਕੌਡੀਆਂ ਦੇ ਭਾਅ ਤੁਸੀਂ ਦੇਖ ਲਿਓ ਜਾ ਕੇ, ਕੌਡੀਆਂ ਦੇ ਭਾਅ ਇਹਨਾਂ ਅੰਬਾਨੀਆਂ ਅਡਾਨੀਆਂ ਕੋਲੇ ਆਪ ਵੇਚ ਕੇ ਆਉਂਗੇ ਆਪ ਹੀ। ਮੇਰੀ ਗੱਲ ਯਾਦ ਰੱਖਿਓ, ਸ਼ਰਮ ਕਰੋ ਸ਼ਰਮ। ਅਤੇ ਜਿਹੜੇ ਬੰਦੇ ਵੇਚ ਕੇ ਆਉਂਦੇ, ਜਿਹੜੇ ਪਿੰਡਾਂ ਦੇ ਵਿੱਚੋਂ ਵੇਚ ਕੇ ਆਉਂਦੇ ਆ, ਮੈਂ ਉਹਨਾਂ ਪਿੰਡਾਂ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਓ, ਉਹਨਾਂ ਲੋਕਾਂ ਨਾਲ ਗੱਲ ਕਰੋ ਕਿ ਆਹ ਕੀ ਕਰ ਰਹੇ ਆ ਓਏ, ਐਸੇ ਦੇ ਖਾਤਰ ਹੀ ਸਾਲ ਭਰ ਬੈਠੇ, ਆਹੀ ਖਾਤਰ ਹੀ ਜਾਨਾਂ ਗਵਾਈਆਂ। ਮਾੜਾ ਮੋਟਾ ਉਹਨਾਂ ਦੇ ਵੱਲ ਹੀ ਦੇਖ ਲਓ ਯਾਰ, ਜਿਹੜੇ ਜਿਹੜੇ ਸੋਡੀ ਖਾਤਰ ਉੱਥੇ ਜਾਨਾਂ ਗਵਾ ਗਏ ਯਾਰ, ਜਿਹੜੇ ਖੱਜਲ ਹੋਏ ਸਾਲ ਭਰ ਬਹਿ ਕੇ ਯਾਰ।